ਇਹਨਾਂ ਨੂੰ ਪਤਾ ਨਹੀਂ ਲੱਗਾ ਮੈਂ ਚੌਂਕੀ ਵੱਲ ਨੂੰ ਮੰਨੇ ਇਹ ਇੱਧਰੋਂ ਆਉਂਦੇ ਸੀ ਜਦ ਇਹਨਾਂ ਨੇ ਦੱਸਿਆ ਗੱਡੀ ਬੈਕ ਆਉਂਦੀ ਆ ਮਾੜੀ ਜਿਹੀ ਗੱਡੀ ਵਿੱਚ ਲੱਗ ਗਈ ਕਹਿੰਦੇ ਤੁਸੀਂ ਸਾਨੂੰ
ਹਾਂ
ਭਾਜੀ ਇਹਨਾਂ ਦੀ ਗੱਡੀ ਗਈ ਹੈ, ਗੱਡੀ ਜਿੱਥੇ ਖੜੀ ਹੈ
ਉੱਤਰਦੇ ਇਹਨਾਂ ਨੇ ਥੱਪੜ ਮਾਰ ਦਿੱਤੇ ਮੂੰਹ ਤੇ
ਨਹੀਂ ਫਿਰ
ਹਾਂ
ਉੱਥੇ ਹੀ ਖੜੀ ਹੈ
ਤੇ ਨਾਲੇ ਮੈਨੂੰ ਕਹਿੰਦੀ ਮਾਂ
ਗਲਤੀ ਮੇਰੀ ਗੱਲ ਸੁਣ
ਹਾਂ
ਚੋਦੀ ਭੈਣ ਚੋਦੀ
ਕਮਲ ਭਾਜੀ ਤੁਹਾਨੂੰ ਲੱਗਦਾ ਵੀ ਮੈਂ ਏਦਾਂ ਕੀਤਾ ਸੀ
ਹੂੰ
ਹਾਂ
ਵੀ ਇਹਨਾਂ ਲੈ ਕੇ ਭੱਜਦੇ
ਹੂੰ ਹੂੰ
ਇਹ ਗੱਲ ਹੋਈ ਹੋਰ ਕੋਈ ਗੱਲ ਨਹੀਂ ਹੋਈ
ਸੀ ਗੱਡੀ ਮੈਂ ਫੜੀ ਆ ਗੱਡੀ ਲੈ ਕੇ ਭੱਜਦੇ ਸੀ ਭਾਜੀ ਅਸੀਂ ਉਧਰੋਂ
ਕੀ ਹੋਇਆ ਕੀ ਜੀ
ਭਾਜੀ ਅਸੀਂ ਕੰਮ
ਆਏ ਆ ਇਹਨਾਂ
ਹਾਂ
ਤੇ ਜਾਂਦੇ
ਨੇ ਬੈਕ ਕਰਕੇ ਗੱਡੀ ਮਾਰੀ ਸਾਡੇ ਵਿੱਚ।
ਅੱਛਾ
ਬਾਜ ਵੀ ਮਾਰ ਰਹੇ ਹੌਰਨ ਵੀ ਮਾਰ ਰਹੇ ਇਹਨਾਂ ਨੂੰ
ਇਹਨਾਂ ਨੂੰ ਆਵਾਜ਼ਾਂ ਵੀ ਦਿੱਤੀਆਂ ਹੋਰਨ ਵੀ ਮਾਰਿਆ ਸੀ
ਇਹ
ਹਾਂ ਹਾਂ।
ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਭੱਜਣ ਲੱਗੇ ਮੈਂ ਉਦੋਂ ਥੱਪੜ ਮਾਰਿਆ
ਕੀ ਹੋਇਆ
ਹਾਂ
ਜਿਹੜੀ ਗੱਲ ਹੈਗੀ ਮੈਂ ਮਾਰਿਆ ਭਾਜੀ ਮੈਂ ਝੂਠ ਨਹੀਂ ਬੋਲਦੀ। ਠੀਕ ਹੈ ਨਾ ਭੱਜਣ ਲੱਗੇ ਸੀ ਬੈਕ ਕਰਕੇ ਆ- ਇਹ ਸਾਡੀ ਗੱਡੀ ਦੇ ਵਿੱਚ ਗੱਡੀ ਮਾਰੀ ਅਸੀਂ ਉਧਰੋਂ ਆਏ ਆ
ਹਾਂ ਹਾਂ
ਫਿਰ ਮੋਲ ਨੂੰ ਕੀਤੀ ਇਹਨੇ
ਠੀਕ ਹੈ
ਅੱਛਾ ਤੇ
ਹੁਣ ਸਾਡੀ ਗੱਡੀ ਇੱਥੇ ਇਹਨਾਂ ਨੇ ਗੱਡੀ ਮਾਰ ਕੇ ਪਿੱਛੋਂ ਲੈ ਮੂਰ ਨੂੰ ਲੈ ਗਏ ਆ ਉਹ ਦੇਖੋ ਭਾਈ ਤੁਸੀਂ ਤਾਕੀ ਨਹੀਂ ਖੁੱਲ ਰਹੀ ਹੈਗੀ।
ਕੋਈ ਨੁਕਸਾਨ ਹੋਇਆ? ਕੀ ਹੋਇਆ ਸੀ ਰਾਜੂ ਕੀ ਹੋਇਆ?
ਇਹਦੇ ਪਿੱਛੇ ਭਾਜੀ ਪਿਕਅਪ ਆਉਂਦੀ ਸੀਗੀ ਮੈਂ ਇਧਰੋਂ ਕੰਮ ਤੇ ਜਾਂਦਾ ਸੀ ਗੱਡੀ ਇੱਥੇ ਖੜੀ ਹੈ ਇੱਥੇ ਹੀ ਖੜੀ ਸੀ ਪਹਿਲੇ ਇਹ ਦਮਾਦਮ ਨਾ ਗੜੀਆਂ ਆਇਆ ਇਧਰੋਂ ਕੱਟ ਲੈ ਕੇ ਸਪੀਡ ਦਾ ਉੱਥੇ ਗੱਡੀ ਰੋਕੀ
ਹਾਂ। ਹਾਂ ਕਹਿਨ ਮਾਰੀਆਂ ਜੀ?
ਐਨੇ ਐਨੇ
ਉਧਰੋਂ ਬੈਕ ਕਰਕੇ ਲੈ ਆਇਆ ਜੀ।
ਹਾਂ
ਐਨੇ ਮੇਰੇ ਘਰ ਵਾਲੇ ਨੇ ਐਨੇ ਵੀ ਚਪੇੜਾ ਮਾਰੀਆਂ ਉਹਨੇ ਵੀ ਉੱਤਰਦੀ ਨੇ ਚਪੇੜਾ ਮਾਰੀਆਂ ਐਨੇ ਮਾਰੀਆਂ ਦੋਹਾਂ ਨੇ
ਕਿ ਕਿਹਨੇ ਕਿਹਨੇ ਮਾਰੀਆਂ ਕਿਹਨੇ ਮਾਰੀਆਂ ਚ ਉਹ ਬੱਸ ਭਰਾਵਾ ਝੂਠ ਨਾ ਬੋਲ ਮੇਰੀ ਗੱਲ ਸੁਣ ਰਾਜੇ ਦੀ ਸਹੁੰ ਚੁੱਕ ਜਾ ਤੂੰ ਜਾਂ ਨਿਆਣਿਆਂ ਦੀ ਅਸੀਂ ਸਹੁੰ ਚੁੱਕ ਤੇ ਮੈਂ ਜ਼ਰੂਰ ਮਾਰਿਆ ਇੱਥੋਂ
ਬਾਜਾ ਵੀ ਮਾਰ ਰਿਹਾ ਬਾਜੀ ਇਹਨੂੰ ਹੌਰਨ ਵੀ ਮਾਰ ਰਿਹਾ ਕੋਈ ਨਹੀਂ ਸੁਣੀ ਜੀ
ਹਾਂ
ਮੈਂ ਝੂਠ ਨਹੀਂ ਬੋਲਦੀ।
ਹਾਂਜੀ।
ਦੋ ਗੱਡੀਆਂ ਵਾਲੇ ਆਪਸ 'ਚ ਉੱਤਰ ਕੇ ਬਹਿਸਬਾਜ਼ੀ ਕਰ ਰਹੇ ਸੀ ਤੇ ਰੋਡ ਬਲੌਕ ਕੀਤਾ ਹੋਇਆ ਸੀ ਤੋਂ ਆ ਕੇ ਮੈਂ ਗੱਡੀਆਂ ਸਾਈਡ ਲਗਾ ਕੇ ਰੋਡ ਨੂੰ ਸੁਚਾਰੂ ਰੂਪ ਤੇ ਕੀਤਾ ਤਾਂ ਉਹਨਾਂ ਦਾ ਆਪਸ ਵਿੱਚ ਕੋਈ ਫੈਸਲਾ ਨਹੀਂ ਹੋ ਰਿਹਾ ਇਸ ਲਈ ਦੋਨੋਂ ਗੱਡੀਆਂ ਮੈਂ ਚੌਕੀ ਲੈ ਕੇ ਜਾ ਰਿਹਾ।
ਇਹਨਾਂ ਨੂੰ ਪਤਾ ਨਹੀਂ ਲੱਗਾ ਮੈਂ ਚੌਂਕੀ ਵੱਲ ਨੂੰ ਮੰਨੇ ਇਹ ਇੱਧਰੋਂ ਆਉਂਦੇ ਸੀ ਜਦ ਇਹਨਾਂ ਨੇ ਦੱਸਿਆ ਗੱਡੀ ਬੈਕ ਆਉਂਦੀ ਆ ਮਾੜੀ ਜਿਹੀ ਗੱਡੀ ਵਿੱਚ ਲੱਗ ਗਈ ਕਹਿੰਦੇ ਤੁਸੀਂ ਸਾਨੂੰ
ਹਾਂ
ਭਾਜੀ ਇਹਨਾਂ ਦੀ ਗੱਡੀ ਗਈ ਹੈ, ਗੱਡੀ ਜਿੱਥੇ ਖੜੀ ਹੈ
ਉੱਤਰਦੇ ਇਹਨਾਂ ਨੇ ਥੱਪੜ ਮਾਰ ਦਿੱਤੇ ਮੂੰਹ ਤੇ
ਨਹੀਂ ਫਿਰ ਗਲਤੀ ਮੇਰੀ
ਉੱਥੇ ਹੀ ਖੜੀ
ਤੇ ਨਾਲੇ ਮੈਨੂੰ ਕਹਿੰਦੀ ਮਾਂ
ਗੱਲ ਸੁਣ
ਹਾਂ
ਚੋਦੀ ਭੈਣ ਚੋਦੀ
ਕਮਲ ਭਾਜੀ ਤੁਹਾਨੂੰ ਲੱਗਦਾ ਵੀ ਮੈਂ ਏਦਾਂ ਕੀਤਾ ਸੀ
ਹੂੰ
ਹਾਂ
ਵੀ ਇਹਨਾਂ ਲੈ ਕੇ ਭੱਜਦੇ
ਹੂੰ ਹੂੰ
ਇਹ ਗੱਲ ਹੋਈ ਹੋਰ ਕੋਈ ਗੱਲ ਨਹੀਂ ਹੋਈ
ਸੀ ਗੱਡੀ ਮੈਂ ਫੜੀ ਆ ਗੱਡੀ ਲੈ ਕੇ ਭੱਜਦੇ ਸੀ ਭਾਜੀ ਅਸੀਂ ਉਧਰੋਂ
ਕੀ ਹੋਇਆ ਕੀ ਜੀ
ਭਾਜੀ ਅਸੀਂ ਕੰਮ
ਆਏ ਆ ਇਹਨਾਂ
ਹਾਂ
ਤੇ ਜਾਂਦੇ
ਨੇ ਬੈਕ ਕਰਕੇ ਗੱਡੀ ਮਾਰੀ ਸਾਡੇ ਵਿੱਚ।
ਅੱਛਾ
ਬਾਜ ਵੀ ਮਾਰ ਰਹੇ ਹੌਰਨ ਵੀ ਮਾਰ ਰਹੇ ਇਹਨਾਂ ਨੂੰ
ਇਹਨਾਂ ਨੂੰ ਆਵਾਜ਼ਾਂ ਵੀ ਦਿੱਤੀਆਂ ਹੋਰਨ ਵੀ ਮਾਰਿਆ ਸੀ ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਭੱਜਣ ਲੱਗੇ ਮੈਂ ਉਦੋਂ ਥੱਪੜ ਮਾਰਿਆ ਜਿਹੜੀ ਗੱਲ ਹੈਗੀ ਮੈਂ ਮਾਰਿਆ ਭਾਜੀ ਮੈਂ ਝੂਠ ਨਹੀਂ ਬੋਲਦੀ।
ਹਾਂ ਹਾਂ। ਹਾਂ
ਠੀਕ ਹੈ ਨਾ ਭੱਜਣ ਲੱਗੇ ਸੀ ਬੈਕ ਕਰਕੇ ਆ- ਇਹ ਸਾਡੀ ਗੱਡੀ ਦੇ ਵਿੱਚ ਗੱਡੀ ਮਾਰੀ ਅਸੀਂ ਉਧਰੋਂ ਆਏ ਆ
ਹਾਂ ਹਾਂ
ਫਿਰ ਮੋਲ ਨੂੰ ਕੀਤੀ ਇਹਨੇ
ਠੀਕ ਹੈ
ਅੱਛਾ ਤੇ
ਹੁਣ ਸਾਡੀ ਗੱਡੀ ਇੱਥੇ ਇਹਨਾਂ ਨੇ ਗੱਡੀ ਮਾਰ ਕੇ ਪਿੱਛੋਂ ਲੈ ਮੂਰ ਨੂੰ ਲੈ ਗਏ ਆ ਉਹ ਦੇਖੋ ਭਾਈ ਤੁਸੀਂ ਤਾਕੀ ਨਹੀਂ ਖੁੱਲ ਰਹੀ ਹੈਗੀ।
ਕੋਈ ਨੁਕਸਾਨ ਹੋਇਆ? ਕੀ ਹੋਇਆ ਸੀ ਰਾਜੂ ਕੀ ਹੋਇਆ?
ਇਹਦੇ ਪਿੱਛੇ ਭਾਜੀ ਪਿਕਅਪ ਆਉਂਦੀ ਸੀਗੀ ਮੈਂ ਇਧਰੋਂ ਕੰਮ ਤੇ ਜਾਂਦਾ ਸੀ ਗੱਡੀ ਇੱਥੇ ਖੜੀ ਹੈ ਇੱਥੇ ਹੀ ਖੜੀ ਸੀ ਪਹਿਲੇ ਇਹ ਦਮਾਦਮ ਨਾ ਗੜੀਆਂ ਆਇਆ ਇਧਰੋਂ ਕੱਟ ਲੈ ਕੇ ਸਪੀਡ ਦਾ ਉੱਥੇ ਗੱਡੀ ਰੋਕੀ
ਹਾਂ। ਹਾਂ ਕਹਿਨ ਮਾਰੀਆਂ ਜੀ?
ਐਨੇ ਐਨੇ
ਉਧਰੋਂ ਬੈਕ ਕਰਕੇ ਲੈ ਆਇਆ ਜੀ।
ਹਾਂ
ਐਨੇ ਮੇਰੇ ਘਰ ਵਾਲੇ ਨੇ ਐਨੇ ਵੀ ਚਪੇੜਾ ਮਾਰੀਆਂ ਉਹਨੇ ਵੀ ਉੱਤਰਦੀ ਨੇ ਚਪੇੜਾ ਮਾਰੀਆਂ ਐਨੇ ਮਾਰੀਆਂ ਦੋਹਾਂ ਨੇ ਇਹਨੇ ਮਾਰੀਆਂ।
ਕਿ ਕਿਹਨੇ ਕਿਹਨੇ ਮਾਰੀਆਂ ਕਿਹਨੇ ਮਾਰੀਆਂ ਚ ਉਹ ਬੱਸ ਭਰਾਵਾ ਝੂਠ ਨਾ ਬੋਲ ਮੇਰੀ ਗੱਲ ਸੁਣ ਰਾਜੇ ਦੀ ਸਹੁੰ ਚੁੱਕ ਜਾ
ਬਾਜਾ ਵੀ ਮਾਰ ਰਿਹਾ ਬਾਜੀ ਇਹਨੂੰ
ਹਾਂ
ਤੂੰ ਜਾਂ ਨਿਆਣਿਆਂ ਦੀ ਅਸੀਂ ਸਹੁੰ ਚੁੱਕ ਤੇ ਮੈਂ ਜ਼ਰੂਰ ਮਾਰਿਆ ਇੱਥੋਂ
ਹੌਰਨ ਵੀ ਮਾਰ ਰਿਹਾ ਕੋਈ ਨਹੀਂ ਸੁਣੀ ਜੀ।
ਹਾਂ
ਮੈਂ ਝੂਠ ਨਹੀਂ ਬੋਲਦੀ।
ਹਾਂਜੀ।
ਦੋ ਗੱਡੀਆਂ ਵਾਲੇ ਆਪਸ 'ਚ ਉੱਤਰ ਕੇ ਬਹਿਸਬਾਜ਼ੀ ਕਰ ਰਹੇ ਸੀ ਤੇ ਰੋਡ ਬਲੌਕ ਕੀਤਾ ਹੋਇਆ ਸੀ ਤੋਂ ਆ ਕੇ ਮੈਂ ਗੱਡੀਆਂ ਸਾਈਡ ਲਗਾ ਕੇ ਰੋਡ ਨੂੰ ਸੁਚਾਰੂ ਰੂਪ ਤੇ ਕੀਤਾ ਤਾਂ ਉਹਨਾਂ ਦਾ ਆਪਸ ਵਿੱਚ ਕੋਈ ਫੈਸਲਾ ਨਹੀਂ ਹੋ ਰਿਹਾ ਇਸ ਲਈ ਦੋਨੋਂ ਗੱਡੀਆਂ ਮੈਂ ਚੌਕੀ ਲੈ ਕੇ ਜਾ ਰਿਹਾ।